ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਸ਼ਫ਼ਰ ਏ ਸ਼ਹਾਦਤ ਦੀ ਲੜੀ ਅਸੀਂ ਕੱਲ੍ਹ 6 ਪੋਹ ਤੋਂ ਆਰੰਭ ਕੀਤੀ ਸੀ ਕਿ ਕਿਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ 6 ਪੋਹ ਦੀ ਰਾਤ ਨੂੰ ਸ੍ਰੀ anandpursahib ਦੇ ਕਿਲ੍ਹੇ ਨੂੰ ਤਿਆਗਿਆ, ਛੱਡਿਆ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਜਦੋਂ ਉਹਨਾਂ ਦਾ ਕਾਫਲਾ ਸ਼ਾਹੀ ਟਿੱਬੀ ਤੇ ਆਉਂਦਾ ਹੈ, ਇੱਕਦਮ ਹੀ ਮੁਗਲ ਫੌਜਾਂ ਤੇ ਹਿੰਦੂ ਪਹਾੜੀ ਰਾਜੇ ਇੱਕਦਮ ਹੀ ਯਾ ਅਲੀ ਦੇ ਨਾਅਰੇ ਲਾਉਂਦੇ ਹੋਏ ਹਮਲਾ ਕਰ ਦਿੰਦੇ ਨੇ। ਫਿਰ ਸਤਿਗੁਰੂ ਜੀ ਦੇ ਸਿੱਖ ਸਿੰਘ ਜਾਨ ਹੋਲ ਕੇ ਲੜਦੇ ਨੇ ਤੇ ਸ਼ਹਾਦਤ ਦਾ ਜਾਮ ਵੀ ਪ੍ਰਾਪਤ ਕਰਦੇ ਨੇ। ਤੇ ਸਾਧ ਸੰਗਤ ਜੀ, 6 ਪੋਹ ਦੀ ਸਾਰੀ ਰਾਤ ਏਦਾਂ ਲੰਘਦੀ ਹੈ ਤੇ 7 ਪੋਹ ਦਾ ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ ਹੈ, ਜਿਹੜਾ ਅੱਜ ਹੈ 7 ਪੋਹ ਦਾ ਦਿਨ, ਜਦੋਂ 7 ਪੋਹ ਦਾ ਅੰਮ੍ਰਿਤ ਵੇਲਾ ਹੋ ਗਿਆ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਉਸ ਵਕਤ ਇਧਰਲੇ ਪਾਸੇ ਜੰਗ ਹੋ ਰਹੀ ਹੈ, ਸਿੰਘ ਜੂਝ ਰਹੇ ਨੇ, ਲੜ ਰਹੇ ਨੇ, ਸ਼ਹਾਦਤ ਦਾ ਜਾਮ ਪ੍ਰਾਪਤ ਕਰ ਰਹੇ ਨੇ, ਕਿਉਂਕਿ ਭਾਈ ਜੀਵਨ ਸਿੰਘ ਜੀ ਉਹਨਾਂ ਦੇ ਮੱਥੇ ਵਿੱਚ ਗੋਲੀ ਲੱਗੀ, ਉਹ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕਰਕੇ 3-4 ਘੰਟੇ ਲਗਾਤਾਰ ਲੜਦੇ ਰਹੇ ਤੇ ਭਾਈ ਉਦੇ ਸਿੰਘ ਜੀ ਉਹ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਤੇ ਸਾਧ ਸੰਗਤ, ਇਸੇ ਤਰ੍ਹਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਜਦੋਂ ਸਰਸਾ ਨਦੀ ਤੇ ਆਏ, ਸਰਸਾ ਨਦੀ ਦੇ ਕੰਢੇ ਤੇ ਆਏ ਤੇ ਜਦੋਂ ਵੇਖਿਆ ਕਿ ਸਾਰੀ ਜਿਹੜੀ ਸਰਸਾ ਨਦੀ ਹੈ ਉਹ ਵੀ ਪਾਣੀ ਦੇ ਨਾਲ ਵਹਾਅ ਵਹਿੰਦਾ ਜਾ ਰਿਹਾ ਹੈ, ਭਰੀ ਹੋਈ ਹੈ। ਉਧਰੋਂ ਮਗਰੋਂ ਫੌਜਾਂ ਚੜ੍ਹੀਆਂ ਹੋਈਆਂ ਨੇ, ਇਧਰੋਂ ਸਰਸਾ ਦੀ ਨਦੀ ਵੀ ਅੱਗੇ ਚੜ੍ਹੀ ਹੋਈ ਹੈ, ਪਾਣੀ ਦੇ ਨਾਲ ਭਰੀ ਹੋਈ ਹੈ। ਤੇ ਸਾਧ ਸੰਗਤ, ਉਸ ਵਕਤ ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਬਾਣੀ ਪੜ੍ਹੀ, ਆਸਾ ਕੀ ਵਾਰ ਦਾ ਕੀਰਤਨ ਕੀਤਾ। ਤੇ ਸਾਧ ਸੰਗਤ ਜੀ, ਉਸ ਤੋਂ ਉਪਰੰਤ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਸਮਾਪਤੀ ਕੀਤੀ, ਉਸ ਤੋਂ ਬਾਅਦ ਜਦੋਂ ਸਤਿਗੁਰਾਂ ਨੇ ਸਰਸਾ ਨੂੰ ਪਾਰ ਕੀਤਾ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਸਰਸਾ ਨੂੰ ਜਦੋਂ ਪਾਰ ਕਰ ਰਹੇ ਨੇ, ਸਰਸਾ ਨੂੰ ਪਾਰ ਕਰ ਲਿਆ। ਕਈ ਸਿੰਘ ਕਹਿੰਦੇ ਜਦੋਂ ਪਾਰ ਹੋ ਰਹੇ ਨੇ, ਹਜ਼ਾਰਾਂ ਵੜਦੇ ਨੇ, ਉਹਨਾਂ ਦੇ ਵਿੱਚੋਂ ਸੈਂਕੜੇ ਨਿਕਲਦੇ ਨੇ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਉਹ ਰੋੜ੍ਹ ਕੇ ਲੈ ਜਾ ਰਿਹਾ। ਜਦੋਂ anandpursahib ਤੋਂ ਤੁਰੇ ਨੇ, ਉਧਰੋਂ ਹਜ਼ਾਰਾਂ ਦੇ ਨਾਲ ਸਿੰਘ ਨੇ, ਪਰ ਜਦੋਂ ਇੱਥੇ ਸਰਸਾ ਨਦੀ ਦੇ ਕੋਲ ਆਏ, ਅੱਧੇ ਤੇ ਲੜ ਕੇ ਸ਼ਹੀਦ ਹੋ ਗਏ, ਜੂਝ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ ਤੇ ਅੱਧੇ ਸਰਸਾ ਨਦੀ ਜਿਹੜੀ ਉਹ ਰੋੜ੍ਹ ਕੇ ਲੈ ਗਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਉਹਨਾਂ ਨੇ ਸਰਸਾ ਨਦੀ ਨੂੰ ਪਾਰ ਕੀਤਾ। ਉਹਨਾਂ ਦੇ ਨਾਲ 40 ਸਿੰਘ ਨੇ, ਨਾਲ ਉਹਨਾਂ ਦੇ ਦੋ ਸੁਪੁੱਤਰ ਨੇ, ਵੱਡੇ ਸੁਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਇੱਥੇ ਸਤਿਗੁਰਾਂ ਦਾ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਭਾਵ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ। ਤੇ ਸਾਧ ਸੰਗਤ ਜੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਤੇ 40 ਸਿੰਘ ਤੇ ਦੋ ਵੱਡੇ ਸਾਹਿਬਜ਼ਾਦੇ ਉਹਨਾਂ ਦੇ ਨਾਲ ਨੇ, ਇਹ ਇੱਕ ਪਾਸੇ ਹੋ ਗਏ ਤੇ ਦੂਜੇ ਪਾਸੇ ਉਹਨਾਂ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ, ਭਾਈ ਮਣੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਤੇ ਆਦਿਕ ਸਿੱਖ ਇਹ ਜਿਹੜਾ ਇੱਕ ਪਾਸੇ ਹੋ ਗਏ। ਤੇ ਤੀਜੇ ਨੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਧੰਨ ਮਾਤਾ ਗੁਜਰ ਕੌਰ ਜੀ, ਇਹ ਇਸ ਵਹੀਰ ਨਾਲੋਂ ਵਿਛੜ ਗਏ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਇਹਨਾਂ ਨੇ ਸਰਸਾ ਨੂੰ ਪਾਰ ਨਹੀਂ ਕੀਤਾ। ਇਹ ਦਾਦੀ ਮਾਂ ਤੇ ਦੋ ਪੋਤਰੇ ਇਕੱਠੇ ਰਹਿ ਗਏ। ਤਿੰਨ ਹਿੱਸਿਆਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦਾ ਪਰਿਵਾਰ ਵਿਛੜ ਗਿਆ। ਤੇ ਇਧਰ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਅਗਾਂਹ ਰੋਪੜ ਵੱਲ ਨੂੰ ਚੱਲ ਗਏ। ਜਦੋਂ ਰੋਪੜ ਵੱਲ ਨੂੰ ਗਏ, ਉੱਥੇ ਕੋਟਲਾ ਨਿਹੰਗ ਖਾਂ ਦਾ ਨਗਰ ਹੈ, ਪਿੰਡ ਹੈ, ਉੱਥੇ ਚਲੇ ਗਏ। ਤੇ ਜਿਹੜਾ ਨਿਹੰਗ ਖਾਂ ਹੈ ਉਹ ਕਹਿੰਦੇ ਗੁਰੂ ਘਰ ਦਾ ਸ਼ਰਧਾਲੂ ਹੋਏ, ਉਹ ਪਹਿਲਾਂ ਵੀ ਗੁਰੂ ਘਰ ਦੇ ਵਿੱਚ ਬੜਾ ਆਉਂਦਾ ਜਾਂਦਾ ਹੈ। ਸਾਧ ਸੰਗਤ ਜੀ, ਇੱਕ ਗੱਲ ਵੇਖਣ ਵਾਲੀ ਹੈ, ਸਤਿਗੁਰੂ ਕਿਸੇ ਇੱਕ ਫਿਰਕੇ ਦੇ ਵਿਰੋਧੀ ਨਹੀਂ, ਕਿਉਂਕਿ ਸਤਿਗੁਰੂ ਜ਼ੁਲਮ ਦੇ ਵਿਰੋਧ ਵਿੱਚ ਨੇ। ਨਾ ਸਤਿਗੁਰੂ ਹਿੰਦੂਆਂ ਦੇ ਵਿਰੋਧੀ ਨੇ, ਨਾ ਸਤਿਗੁਰੂ ਮੁਗਲਾਂ ਦੇ ਵਿਰੋਧੀ ਨੇ। ਸਤਿਗੁਰੂ ਕਿਸੇ ਇੱਕ ਖਿੱਤੇ ਦੇ, ਇੱਕ ਕੌਮ ਦੇ ਵਿਰੋਧੀ ਨੇ। ਕਿਉਂ? ਕਿਉਂਕਿ ਹਿੰਦੂ ਵੀ ਗੁਰੂ ਘਰ ਦੇ ਸ਼ਰਧਾਲੂ ਨੇ। ਤੇ ਵੇਖਿਓ ਸਾਈਂ ਮੀਆਂ ਮੀਰ ਵਰਗੇ, ਪੀਰ ਬੁੱਧੂ ਸ਼ਾਹ ਵਰਗੇ, ਕੋਟਲਾ ਨਿਹੰਗ ਖਾਂ ਵਰਗੇ, ਗਣੀ ਖਾਂ ਨਬੀ ਖਾਂ ਵਰਗੇ, ਇਹ ਵੀ ਗੁਰੂ ਘਰ ਦੇ ਸ਼ਰਧਾਲੂ ਨੇ। ਗੁਰੂ ਦੀ ਜੰਗ ਜਿਹੜੀ ਹੈ ਜ਼ੁਲਮ ਦੇ ਖਿਲਾਫ ਹੈ, ਕਿਸੇ ਇੱਕ ਕੌਮ ਦੇ ਖਿੱਤੇ ਦੇ ਖਿਲਾਫ ਨਹੀਂ। ਇਧਰ ਹੁਣ ਨਿਹੰਗ ਖਾਂ ਜਿਹੜਾ ਉਹ ਵੀ ਮੁਸਲਮਾਨ ਹੈ, ਪਿੱਛੋਂ ਜਿਹੜੀਆਂ ਚੜ੍ਹ ਕੇ ਆ ਰਹੀਆਂ ਫੌਜਾਂ ਨੇ ਉਹ ਵੀ ਮੁਗਲ ਨੇ, ਉਹ ਵੀ ਮੁਸਲਮਾਨ ਨੇ, ਆਪਣੇ ਆਪ ਨੂੰ ਉਹ ਵੀ ਮੁਸਲਮਾਨ ਕਹਿੰਦੇ ਨੇ। ਇਧਰ ਕਹਿੰਦੇ ਕੋਟਲਾ ਨਿਹੰਗ ਖਾਂ ਦੇ ਘਰ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਆਏ, ਉਹਨੇ ਬੂਹਾ ਖੋਲ੍ਹਿਆ, ਉਹਨੇ ਆਖਿਆ ਧੰਨ ਭਾਗ ਮਹਾਰਾਜ, ਤੁਸੀਂ ਸਾਡੇ ਘਰ ਦਰਸ਼ਨ ਦਿੱਤੇ। ਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਆਏ ਉਸ ਵਕਤ ਉਹਨਾਂ ਦੇ ਘਰ, ਉਹਨੇ ਪਲੰਘਾ ਡਾਹਿਆ, ਉਹਨੇ ਬੜੀ ਸਾਰਾ ਪਰਿਵਾਰ ਹੀ ਉਹਨਾਂ ਦਾ ਸੇਵਾ ਦੇ ਵਿੱਚ ਇੱਕਦਮ ਜੁੜ ਗਿਆ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀ ਵਾਰਤਾ ਦੱਸੀ ਕਿ ਸਾਡੇ ਮਗਰ ਭਾਈ ਫੌਜਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਲੱਭ ਰਹੀਆਂ ਨੇ ਤੇ ਇਸ ਕਰਕੇ ਤੇਰੇ ਘਰ ਨੂੰ ਖਤਰਾ ਹੈ, ਅਸੀਂ ਇਸ ਤੋਂ ਅਗਾਂਹ ਚੱਲਦੇ ਹਾਂ। ਤੇ ਕਹਿੰਦੇ ਉਸ ਵਕਤ ਜਦੋਂ ਚੱਲਣ ਲੱਗੇ ਤੇ ਭਾਈ ਬਚਿੱਤਰ ਸਿੰਘ, ਭਾਈ ਬਚਿੱਤਰ ਸਿੰਘ ਭਾਈ ਉਦੇ ਸਿੰਘ ਦਾ ਭਰਾ ਹੈ ਤੇ ਇਹ ਦੋਵੇਂ ਹੀ ਭਾਈ ਮਣੀ ਸਿੰਘ ਜਿਨ੍ਹਾਂ ਨੇ ਬੰਦ-ਬੰਦ ਕਟਵਾਇਆ ਉਹਨਾਂ ਦੇ ਸੁਪੁੱਤਰ ਨੇ। ਭਾਈ ਬਚਿੱਤਰ ਸਿੰਘ ਜੀ ਕਹਿੰਦੇ ਜ਼ਖਮੀ ਹਾਲਤ ਦੇ ਵਿੱਚ ਉਸ ਵਕਤ ਉਹਨਾਂ ਨੂੰ ਬਾਬਾ ਅਜੀਤ ਸਿੰਘ ਜੀ ਲੈ ਕੇ ਤੇ ਨਿਹੰਗ ਖਾਂ ਦੇ ਘਰ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਪਹੁੰਚ ਜਾਂਦੇ ਨੇ। ਜਦੋਂ ਵੇਖਿਆ ਬੜੀ ਜ਼ਖਮੀ ਹਾਲਤ ਹੈ, ਬੜੇ ਜਿਹੜੇ ਸਰੀਰ ਤੇ ਜ਼ਖਮ ਨੇ, ਫੱਟ ਲੱਗੇ ਹੋਏ ਨੇ। ਉਸ ਵਕਤ ਜਿਸ ਪਲੰਘੇ ਦੇ ਉੱਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਬੈਠੇ ਹੋਏ ਸਨ, ਉੱਥੇ ਉਹਨਾਂ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਲਟਾ ਦਿੱਤਾ। ਤੇ ਮਹਾਰਾਜ ਪਾਤਸ਼ਾਹ ਜੀ ਜਾਣ ਲੱਗੇ, ਤੁਰਨ ਲੱਗੇ, ਨਿਹੰਗ ਖਾਂ ਜੀ ਨੂੰ ਕਹਿੰਦੇ ਕਿ ਅਸੀਂ ਚੱਲੇ ਹਾਂ, ਇਹ ਸਾਡਾ ਸਿੱਖ ਹੈ, ਇਹ ਬੜੇ ਜ਼ਖਮੀ ਹਾਲਤ ਵਿੱਚ ਹੈ, ਤੂੰ ਇਹਦੀ ਸੇਵਾ ਸੰਭਾਲ ਕਰੀਂ। ਤੇ ਉੱਥੋਂ ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਅਗਾਂਹ ਚੱਲ ਪੈਂਦੇ ਨੇ। ਤੇ ਇੱਧਰ 7 ਪੋਹ ਦਾ ਦਿਨ ਹੈ ਤੇ ਭਾਈ ਬਚਿੱਤਰ ਸਿੰਘ ਜੀ ਉਹਨਾਂ ਦੀ ਹਾਲਤ ਜਿਹੜੀ ਉਹ ਜ਼ਿਆਦੀ ਜ਼ਖਮੀ ਹੈ, ਸਿਹਤ ਜਿਹੜੀ ਉਹ ਵਿਗੜਦੀ ਜਾ ਰਹੀ ਹੈ। ਇੱਧਰ ਕਹਿੰਦੇ ਉਹਨਾਂ ਦੀ ਧੀ ਹੈ ਨਿਹੰਗ ਖਾਂ ਦੀ ਮੁਮਤਾਜ, ਬੀਬੀ ਮੁਮਤਾਜ, ਸਿਦਕ ਦੀ ਮੂਰਤ ਬੀਬੀ ਮੁਮਤਾਜ, ਕਹਿੰਦੇ ਉਹ ਭਾਈ ਸਾਹਿਬ ਜੀ ਦੀ ਸੇਵਾ ਦੇ ਵਿੱਚ ਜੁਟ ਜਾਂਦੀ ਹੈ। ਇੱਧਰ ਕਹਿੰਦੇ ਜਦੋਂ ਪਤਾ ਲੱਗਾ ਨਾ, ਇੱਧਰ ਜਦੋਂ ਫੌਜਾਂ ਨੂੰ ਪਤਾ ਲੱਗਾ, ਮੁਗਲ ਫੌਜਾਂ ਨੂੰ ਪਤਾ ਲੱਗਾ, ਰੋਪੜ ਦਾ ਜਾਫਰ ਅਲੀ ਖਾਂ ਹੈ, ਉਹਨੂੰ ਜਦੋਂ ਪਤਾ ਲੱਗਾ ਤੇ ਉਹਨੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ। ਤੇ ਉਹ ਕਹਿੰਦੇ ਕੋਟਲਾ ਨਿਹੰਗ ਖਾਂ ਦੇ ਘਰ ਵੀ ਆਇਆ। ਉਹਨੇ ਆਖਿਆ ਤੇਰੇ ਘਰ ਦੀ ਤਲਾਸ਼ੀ ਲੈਣੀ ਹੈ। ਉਹਨੇ ਜਦੋਂ ਤਲਾਸ਼ੀ ਲਈ, ਉਹਨੇ ਜਦੋਂ ਵੇਖਿਆ, ਸਾਰੇ ਕਮਰਿਆਂ ਦੀ ਤਲਾਸ਼ੀ ਲਈ ਤੇ ਇੱਕ ਕਮਰੇ ਦੇ ਵਿੱਚ ਬੀਬੀ ਮੁਮਤਾਜ ਅਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਨੇ, ਉਹਨਾਂ ਦੀ ਸੇਵਾ ਕਰ ਰਹੀ ਹੈ ਬੀਬੀ ਮੁਮਤਾਜ। ਉਧਰ ਜਦੋਂ ਪੁੱਛਿਆ ਉਹਨੇ ਜਾਫਰ ਅਲੀ ਖਾਨ ਨੇ, ਕਹਿੰਦਾ ਇੱਧਰ ਕੌਣ ਹੈ? ਤੇ ਨਿਹੰਗ ਖਾਨ ਨੇ ਵੇਖੋ ਜਿਹੜੇ ਸ਼ਬਦ ਵਰਤੇ, ਉਹ ਕਹਿੰਦਾ ਇੱਧਰ ਮੇਰੇ ਧੀ ਤੇ ਜਵਾਈ ਸੁੱਤੇ ਹੋਏ ਨੇ। ਉਹਨੇ ਇਹ ਲਫ਼ਜ਼ ਵਰਤੇ ਨੇ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਕਹਿੰਦੇ ਉਸ ਵਕਤ ਉਹ ਉੱਥੋਂ ਚਲੇ ਗਏ। ਜਦੋਂ ਇਸ ਗੱਲ ਨੂੰ ਬੀਬੀ ਮੁਮਤਾਜ ਨੇ ਸੁਣਿਆ, ਇਸ ਗੱਲ ਨੂੰ ਬੀਬੀ ਮੁਮਤਾਜ ਨੇ ਸੁਣਿਆ ਕਿ ਮੇਰੇ ਪਿਤਾ ਨੇ ਇਹ ਆਖਿਆ ਹੈ, ਉਹ ਉਸ ਦਿਨ ਤੋਂ ਹੀ ਉਹਨੂੰ ਪਤੀ ਮੰਨਣ ਲੱਗ ਪਈ, ਸਿਦਕ ਦੀ ਮੂਰਤ। ਤੇ ਸਾਧ ਸੰਗਤ ਵੇਖੋ, ਉਸ ਵਕਤ ਕਹਿੰਦੇ ਭਾਈ ਬਚਿੱਤਰ ਸਿੰਘ ਜੀ ਜਿਹੜਾ ਉਹ ਸਰੀਰ ਛੱਡ ਜਾਂਦੇ ਨੇ, ਭਾਵ ਜ਼ਖਮੀ ਇੰਨੀ ਹਾਲਤ ਸੀ ਕਿ ਜਿਹੜਾ ਉਹ ਠੀਕ ਨਾ ਹੋ ਪਾਏ ਤੇ ਉਹਨਾਂ ਨੇ ਸਰੀਰ ਜਿਹੜਾ ਉਹ ਛੱਡ ਦਿੱਤਾ, ਸ਼ਹਾਦਤ ਦਾ ਜਾਮ ਪ੍ਰਾਪਤ ਹੋ ਗਿਆ, ਭਾਵ ਖਤਮ ਹੋ ਗਿਆ ਸਰੀਰ। ਤੇ ਸਾਧ ਸੰਗਤ ਉਸ ਵਕਤ ਉਹਨਾਂ ਦਾ ਚੰਗੀ ਤਰ੍ਹਾਂ ਕਹਿੰਦੇ ਸੇਵਾ ਸੰਭਾਲ ਵੀ ਸਰੀਰ ਦੀ ਕੀਤੀ, ਸੰਸਕਾਰ ਵੀ ਜਿਹੜਾ ਉਹ ਨਿਹੰਗ ਖਾਂ ਵੱਲੋਂ ਕੀਤਾ ਗਿਆ। ਤੇ ਇੱਧਰ ਉਸ ਵਕਤ ਅਗਾਂਹ ਆਪਾਂ ਇੱਥੇ ਗੱਲ ਕਰ ਹੀ ਦਈਏ, ਕਹਿੰਦੇ ਜਿਹੜੀ ਬੀਬੀ ਮੁਮਤਾਜ ਹੈ ਨਾ, ਉਹ ਬਸੀ ਪਠਾਣਾ ਮੰਗੀ ਵੀ ਹੋਈ ਸੀ, ਪਹਿਲਾਂ ਮੰਗੀ ਵੀ ਹੋਈ ਸੀ। ਤੇ ਜਦੋਂ ਉਹਦੇ ਰਿਸ਼ਤੇ ਦੀ ਅਗਾਂਹ ਗੱਲ ਚੱਲਦੀ ਹੈ, ਉਹਦੇ ਪਿਤਾ ਨੇ ਆਖਿਆ ਨਿਹੰਗ ਖਾਂ ਨੇ ਕਿ ਤੇਰਾ ਰਿਸ਼ਤਾ ਕਰਨਾ ਹੈ, ਬਸੀ ਪਠਾਣਾ ਜਦੋਂ ਗੱਲ ਚੱਲੀ ਵਿਵਾਹ ਦੀ, ਨਿਕਾਹ ਦੀ, ਤੇ ਉਸ ਵਕਤ ਉਹਨੇ ਆਖਿਆ, ਪਿਤਾ ਜੀ, ਜਿਸ ਦਿਨ ਤੁਸੀਂ ਕਹਿ ਦਿੱਤਾ ਸੀ ਨਾ ਕਿ ਮੇਰਾ ਧੀ ਤੇ ਜਵਾਈ ਨੇ, ਕਹਿੰਦੇ ਮੈਂ ਉਸ ਦਿਨ ਹੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਸਮਝਣ ਲੱਗ ਪਈ ਸੀ। ਵੇਖੋ, ਹਾਲਾਂਕਿ ਇੱਕ ਦਿਨ ਹੈ ਵੀ ਉਹ ਜ਼ਖਮੀ ਹਾਲਤ ਵਿੱਚ ਹੈ ਤੇ ਪਤਾ ਵੀ ਹੈ ਕਿ ਉਹਨੇ ਬਚਣਾ ਨਹੀਂ, ਪਰ ਉਸ ਦਿਨ ਤੋਂ ਹੀ ਉਹਨੇ ਆਪਣਾ ਪਤੀ ਮੰਨਣਾ ਸ਼ੁਰੂ ਕਰ ਦਿੱਤਾ। ਇਹਨੂੰ ਕਹਿੰਦੇ ਸਿਦਕ ਦੀ ਮੂਰਤ, ਇਤਿਹਾਸ ਵਿੱਚ ਜ਼ਿਕਰ ਹੁੰਦਾ ਸਿਦਕ ਦੀ ਮੂਰਤ ਬੀਬੀ ਮੁਮਤਾਜ, ਧੰਨ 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 ਬੀਬੀ ਮੁਮਤਾਜ ਕੌਰ ਜੀ। ਤੇ ਸਾਧ ਸੰਗਤ, ਇਹ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਉਸ ਤੋਂ ਉਪਰੰਤ ਆਓ ਆਪਾਂ ਇੱਧਰ ਇਤਿਹਾਸ ਵੱਲ ਆਈਏ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਜਦੋਂ ਨਿਹੰਗ ਖਾਂ ਦੇ ਘਰੋਂ ਜਾਂਦੇ ਨੇ, ਉਸ ਤੋਂ ਬਾਅਦ ਸਤਿਗੁਰੂ ਜੀ ਤੁਰੇ ਜਾ ਰਹੇ ਨੇ ਤੇ ਫਿਰ ਕਹਿੰਦੇ ਚਮਕੌਰ ਸਾਹਿਬ ਆ ਜਾਂਦੇ ਨੇ। ਤੇ ਚਮਕੌਰ ਸਿੰਘ ਉੱਥੇ ਚੌਧਰੀ ਬੁੱਧੀ ਚੰਦ ਦੀ ਹਵੇਲੀ ਹੈ, ਜਿਹਨੂੰ ਅਸੀਂ ਚਮਕੌਰ ਦੀ ਕੱਚੀ ਗੜ੍ਹੀ ਕਹਿੰਦੇ ਹਾਂ। ਕੱਚੀ ਗੜ੍ਹੀ ਸੀ ਚਮਕੌਰ ਦੀ। ਤੇ ਇੱਥੇ ਜਦੋਂ ਸਤਿਗੁਰੂ ਆਉਂਦੇ ਨੇ, ਜਾ ਕੇ ਬੁੱਧੀ ਚੰਦ ਨੂੰ ਕਹਿੰਦੇ ਨੇ, ਤੇ ਬੁੱਧੀ ਚੰਦ ਕਹਿੰਦਾ ਹੈ ਮੇਰੀ ਹਵੇਲੀ ਹੈ, ਤੁਸੀਂ ਜਿੰਨੇ ਦਿਨ ਰਹਿਣਾ ਹੈ ਇੱਥੇ ਜਿਹੜਾ ਉਹ ਰਹਿ ਸਕਦੇ ਹੋ। ਤੇ ਸਾਧ ਸੰਗਤ, 7 ਪੋਹ ਦੀ ਸਾਰਾ ਦਿਨ ਸਤਿਗੁਰੂ ਜੀ ਸਫ਼ਰ ਕਰਦੇ ਆਏ, ਨਾ ਕੁਝ ਖਾਧਾ ਹੈ ਨਾ ਪੀਤਾ ਹੈ, ਉਸੇ ਤਰ੍ਹਾਂ ਹੀ ਤੁਰੇ ਆ ਰਹੇ ਨੇ। ਤੇ 7 ਪੋਹ ਦੀ ਰਾਤ ਹੋ ਗਈ ਤੇ ਸਤਿਗੁਰੂ ਸ਼ਾਮਾਂ ਪੈ ਗਈਆਂ ਤੇ ਉਸ ਗੜ੍ਹੀ ਦੇ ਵਿੱਚ ਪ੍ਰਵੇਸ਼ ਹੁੰਦੇ ਨੇ। ਨਾਲ ਸਤਿਗੁਰਾਂ ਦੇ 40 ਸਿੰਘ ਨੇ ਤੇ ਨਾਲ ਦੋ ਵੱਡੇ ਸਾਹਿਬਜ਼ਾਦੇ ਨੇ। ਜਦੋਂ ਇੱਥੇ ਆਏ 7 ਪੋਹ ਦੀ ਰਾਤ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਬਾਣੀ ਪੜ੍ਹੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕੀਤੀ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ। ਫਿਰ ਵੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਉਹਦਾ ਸ਼ੁਕਰਾਨਾ ਕਰ ਰਹੇ ਨੇ। ਇੱਧਰ ਜਦੋਂ ਫੌਜਾਂ ਨੂੰ ਪਤਾ ਲੱਗਾ, ਕਹਿੰਦੇ ਫੌਜਾਂ ਸਾਰੀਆਂ ਜਿਹੜੀਆਂ ਆ ਗਈਆਂ, ਉਹਨਾਂ ਨੇ ਚਮਕੌਰ ਦੀ ਗੜ੍ਹੀ ਨੂੰ ਆਣ ਕੇ ਘੇਰਾ ਪਾ ਲਿਆ। ਕਹਿੰਦੇ ਕਈ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ 10 ਲੱਖ ਫੌਜ ਹੈ ਜਿਹਨੇ ਆਣ ਕੇ ਘੇਰਾ ਪਾ ਲਿਆ। ਸਾਧ ਸੰਗਤ ਜੀ, ਇਸ ਤਰੀਕੇ ਨਾਲ 7 ਪੋਹ ਦੀ ਰਾਤ ਨੂੰ ਉਹਨਾਂ ਨੇ ਘੇਰਾ ਪਾ ਲਿਆ। ਇੱਧਰ ਆਪਾਂ ਜ਼ਿਕਰ ਕਰੀਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਚਮਕੌਰ ਸਾਹਿਬ ਆ ਜਾਂਦੇ ਨੇ ਆਪਣੇ ਸਾਹਿਬਜ਼ਾਦਿਆਂ ਤੇ ਆਪਣੇ ਸਿੰਘਾਂ ਦੇ ਨਾਲ। ਇੱਧਰ ਭਾਈ ਜਵਾਹਰ ਸਿੰਘ ਜੀ, ਭਾਈ ਮਣੀ ਸਿੰਘ ਜੀ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਸਰਸਾ ਦੀ ਨਦੀ ਤੋਂ ਵਿਛੜ ਕੇ ਰੋਪੜ ਨੂੰ ਆਉਂਦੇ ਹੋਏ ਗਾਂਹ ਫਿਰ ਦਿਨਾਂ ਦਾ ਸਫ਼ਰ ਕਰਕੇ ਇਹ ਦਿੱਲੀ ਪਹੁੰਚ ਜਾਂਦੇ ਨੇ। ਤੇ ਇੱਧਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਧੰਨ ਮਾਤਾ ਗੁਜਰ ਕੌਰ ਜੀ ਇਹਨਾਂ ਵਿਖੜਿਆਂ ਪੈਂਡਿਆਂ ਨੂੰ ਚੀਰਦੇ ਹੋਏ ਵਿਖੜਿਆਂ ਪੈਂਡਿਆਂ ਨੂੰ ਚੀਰਦੇ ਹੋਏ ਤੇ ਅਗਾਂਹ ਤੁਰੇ ਜਾ ਰਹੇ ਨੇ, ਕਿਉਂਕਿ ਉਹਨਾਂ ਦੀ ਅੱਜ ਪਹਿਲੀ ਰਾਤ ਹੈ। ਉਮਰ ਹੈ 7 ਤੇ 9 ਸਾਲ। ਕਿੰਨੀ ਕੁ ਉਮਰ ਹੁੰਦੀ ਹੈ 7 ਤੇ 9 ਸਾਲ ਦੀ, ਜੇ ਆਪਾਂ ਦੁਨਿਆਵੀ ਤੌਰ ਤੇ ਵੇਖੀਏ? ਉਹ ਦੋਵੇਂ ਦਾਦੀ ਮਾਤਾ ਦੇ ਨਾਲ ਗੱਲਾਂ ਕਰਦੇ ਜਾ ਰਹੇ ਨੇ ਕਿ ਮਾਤਾ ਜੀ, ਸਾਨੂੰ ਸਾਡਾ ਪਰਿਵਾਰ, ਸਾਨੂੰ ਸਾਡੇ ਗੁਰੂ ਪਿਤਾ, ਸਾਨੂੰ ਸਾਡੇ ਵੀਰ ਛੱਡ ਕੇ ਜਿਹੜਾ ਉਹ ਇਕੱਲੇ ਹੀ ਚਲੇ ਗਏ। ਕਹਿੰਦੇ ਆਪਸ ਵਿੱਚ ਦੋਵੇਂ ਸਾਹਿਬਜ਼ਾਦੇ ਗੱਲਾਂ ਕਰ ਰਹੇ ਨੇ, ਦਾਦੀ ਮਾਂ ਨੂੰ ਕਹਿ ਰਹੇ ਨੇ। ਜੋਗੀ ਅੱਲਾ ਯਾਰ ਖਾਂ ਜੀ ਨੇ ਲਿਖਿਆ ਹੈ, दादी से बोले अपने सिपाही किधर गए, दरिया पे हमें छोड़ के राही किधर गए, तड़पा के हाय सुरत माही किधर गए, अब्बा भगा के लश्कर शाही किधर गए। ਕਹਿੰਦੇ ਸਾਰੇ ਜਿਹੜੇ ਉਹ ਕਿੱਧਰ ਚਲੇ ਗਏ, ਸਾਨੂੰ ਇਕੱਲਿਆਂ ਨੂੰ ਛੱਡ ਕੇ ਆਪ ਕਿੱਧਰ ਚਲੇ ਗਏ? ਤੇ ਕਹਿੰਦੇ ਜਦੋਂ ਨਾ ਜਿੱਤ ਕੇ, ਜੰਗ ਨੂੰ ਜਿੱਤ ਕੇ, ਜੂਝ ਕੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਸਾਡੇ ਵੀਰ ਆਉਣਗੇ ਨਾ, ਜਦੋਂ ਅਸੀਂ ਉਹਨਾਂ ਨੂੰ ਮਿਲਾਂਗੇ, जब रण अजीत अजीत के तशरीफ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, मात कभी पिता कभी भाई मनाएंगे, हमको गले से लगाकर कहेंगे मान जाओ बार बार, हम नहीं मानेंगे जीनहार। ਕਹਿੰਦੇ ਜਦੋਂ ਆਏ ਨਾ ਤੇ ਆਪਾਂ ਨੂੰ ਇਹਨਾਂ ਮਨਾਉਣਾ, ਆਪਾਂ ਰੁੱਸ ਜਾਣਾ। ਮਾਤ ਮਨਾਵੇਗੀ, ਪਿਤਾ ਮਨਾਉਣਗੇ, ਭਰਾ ਮਨਾਉਣਗੇ, ਆਪਾਂ ਰੁੱਸ ਜਾਣਾ। ਆਪਾਂ ਕਹਿਣਾ ਤੁਸੀਂ ਸਾਨੂੰ ਇਕੱਲਿਆਂ ਕੱਲ੍ਹ ਹੀ ਛੱਡ ਕੇ ਗਏ, ਤੁਸੀਂ ਸਾਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਅੱਲਾ ਯਾਰ ਖਾਂ ਜੋਗੀ ਜੀ ਆਪਣੇ ਭਾਵ ਜਿਹੜਾ ਉਹ ਪੇਸ਼ ਕਰ ਰਹੇ ਨੇ ਕਿ ਇਦਾਂ ਸਾਹਿਬਜ਼ਾਦੇ ਗੱਲ ਕਰ ਰਹੇ ਨੇ। ਕਹਿੰਦੇ ਫਿਰ ਕਹਿੰਦੇ ਮੰਨ ਵੀ ਜਾਵਾਂਗੇ, ਕਹਿੰਦੇ ਆਖਾਂਗੇ ਸਾਡੇ ਨਾਲ ਵਾਅਦਾ ਕਰੋ, ਇਕਰਾਰ लेंगे, ਇਕਰਾਰ ਦਾ ਅਰਥ ਹੈ ਵਾਅਦਾ ਕਰੋ, इकरार लेंगे सबसे भुलाना ना फिर कभी, बार दिगर बिछड़ के सताना ना फिर कभी, हमको अकेले छोड़ के जाना ना फिर कभी, कह देते हैं जो हमको रुलाना ना फिर कभी, बच्चों की गुफ्तगू जो सुनी दादी जान ने, बेइख्तियार रुवा दिया इस वाला शाह ने। ਕਹਿੰਦੇ ਜਦੋਂ ਬੱਚਿਆਂ ਦੀ ਗੁਫ਼ਤਗੂ ਨੂੰ ਸੁਣਿਆ ਨਾ ਧੰਨ ਮਾਤਾ ਗੁਜਰ ਕੌਰ ਜੀ ਨੇ, ਉਸ ਵਕਤ ਉਹ ਇਹ ਵਿਚਾਰ ਚਰਚਾ ਦੋਵੇਂ ਭਰਾ ਕਰ ਰਹੇ ਨੇ। ਤੇ ਸਾਧ ਸੰਗਤ, ਛੋਟੀਆਂ ਉਮਰਾਂ ਨੇ, 7 ਤੇ 9 ਸਾਲ ਦੀ ਉਮਰ, ਇਹੋ ਜਿਹੇ ਵਿਖੜੇ ਪੈਂਡੇ ਉਹਨਾਂ ਨੇ ਕਦੀ ਨਹੀਂ ਸਨ ਵੇਖੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਰੇ ਸਾਰਿਆਂ ਦੇ ਲਾਡਲੇ ਸਨ। anandpursahib ਜਦੋਂ ਰਹਿੰਦੇ ਨੇ, ਕਦੀ ਕੋਈ ਉਹਨਾਂ ਨੂੰ ਚੁੱਕਦਾ ਹੈ, ਕਦੀ ਕੋਈ ਉਹਨਾਂ ਨੂੰ ਲੈ ਕੇ ਜਾਂਦਾ ਹੈ। ਹਾਲਾਂਕਿ ਉਹਨਾਂ ਨੇ ਇਹ ਵਿਖੜੇ ਪੈਂਡੇ, ਇਹੋ ਜਿਹੇ ਜੰਗਲ ਪੈਂਡਾ ਆਪਣੀ ਜ਼ਿੰਦਗੀ ਦੇ ਵਿੱਚ ਅਜੇ ਤੱਕ ਵੇਖਿਆ ਹੀ ਨਹੀਂ ਸੀ। ਤੇ ਦਾਦੀ ਮਾਂ ਦੇ ਨਾਲ ਤੁਰੇ ਜਾ ਰਹੇ ਨੇ, 7 ਪੋਹ ਨੂੰ ਤੁਰੇ ਜਾਂਦੇ ਨੇ। ਤੁਰਦਿਆਂ ਤੁਰਦਿਆਂ ਹਨੇਰਾ ਹੋ ਗਿਆ। ਹਨੇਰਾ ਹੋਇਆ, ਫਿਰ ਕਹਿੰਦੇ ਇੱਕ ਛਪਰੀ ਹੈ, ਉੱਥੇ ਇਹਨਾਂ ਨੇ ਲਾਈਟ ਜਗਦੀ ਵੇਖੀ, ਦੀਵਾ ਜਗਦਾ ਵੇਖਿਆ। ਫਿਰ ਉੱਥੇ ਜਾ ਕੇ ਗਏ ਤੇ ਮਾਤਾ ਗੁਜਰ ਕੌਰ ਜੀ ਨੇ ਕੁੰਡਾ ਖੜਕਾਇਆ।
ਤੇ ਉਹਨੇ ਜਦੋਂ ਕੁੰਡਾ ਖੋਲ੍ਹਿਆ, ਕਹਿੰਦਾ ਜੀ ਕੌਣ? ਕਹਿੰਦੇ ਮੈਂ ਹਾਂ ਮਾਤਾ, ਧੰਨ ਗੁਰੂ ਗੋਬਿੰਦ ਸਿੰਘ ਦਾ ਤੂੰ ਨਾਮ ਸੁਣਿਆ? ਕਹਿੰਦੇ ਜੀ ਸੁਣਿਆ। ਕਹਿੰਦੇ ਮੈਂ ਹਾਂ ਉਹਨਾਂ ਦੀ ਮਾਤਾ ਤੇ ਇਹ ਉਹਨਾਂ ਦੇ ਸਾਹਿਬਜ਼ਾਦੇ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਉਹ ਕਹਿੰਦਾ ਇਹ ਹਾਲਾਤ ਕਿੱਦਾਂ ਹੋ ਗਏ? ਮੈਂ ਉਹਨਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਸੁਣਿਆ, ਉਹਨਾਂ ਦਾ ਬੜਾ ਨਾਮ ਸੁਣਿਆ, ਉਹਨਾਂ ਦੀ ਬੜੀ ਸੋਭਾ ਵਡਿਆਈ ਸਿਫਤ ਜਿਹੜੀ ਉਹ ਸੁਣੀ ਹੈ। ਤੇ ਕਹਿੰਦੇ ਤੁਸੀਂ ਏਦਾਂ ਕਿਵੇਂ ਤੁਰੇ ਫਿਰਦੇ ਹੋ, ਕੀ ਗੱਲ ਹੋ ਗਈ? ਫਿਰ ਸਭ ਕੁਝ ਮਾਤਾ ਗੁਜਰ ਕੌਰ ਜੀ ਨੇ ਦੱਸਿਆ ਵੀ ਏਦਾਂ ਅਸੀਂ ਉਹਨਾਂ ਤੋਂ ਵਿਛੜ ਗਏ ਹਾਂ ਤੇ ਅਸੀਂ ਨਾ ਤੇਰੀ ਇਸ ਛਪਰੀ ਦੇ ਵਿੱਚ ਰਾਤ ਕੱਟਣੀ ਹੈ, ਤੂੰ ਸਾਨੂੰ ਰੱਖ ਲਵੇਂਗਾ? ਉਹ ਕਹਿੰਦਾ ਮਾਤਾ ਜੀ ਤੁਸੀਂ ਜਿੰਨੇ ਦਿਨ ਰਹਿਣਾ ਹੈ ਓਨੇ ਦਿਨ ਰਹੋ। ਵੇਖੋ ਉਸ ਧੰਨ ਧੰਨ ਹੈ ਉਹ ਕਰੀਮ ਬਖਸ਼ ਮਾਛੀ, ਬਾਬਾ ਕੁੰਮਾ ਮਾਸ਼ਕੀ, ਦੋ ਨਾਮ ਜਿਹੜੇ ਇਤਿਹਾਸ 'ਚ ਆਉਂਦੇ ਨੇ, ਕਰੀਮ ਬਖਸ਼ ਤੇ ਕੁੰਮਾ ਮਾਸ਼ਕੀ। ਕਹਿੰਦੇ ਧੰਨ ਹੈ। ਉਹਨੇ ਆਖਿਆ, ਕਹਿੰਦਾ ਤੁਸੀਂ ਜਿੰਨੇ ਦਿਨ ਰਹਿਣਾ ਰਹੋ। ਕਹਿੰਦੇ ਉਹ ਪਿੰਡ ਗਿਆ, ਪਿੰਡੋਂ ਮਾਤਾ ਲక్ష్ਮੀ ਹੈ ਉਹ ਤੋਂ ਪ੍ਰਸ਼ਾਦੇ ਪਕਾ ਕੇ ਲਿਆ ਤੇ ਨਾਲੇ ਉਹਨੂੰ ਦੱਸ ਕੇ ਆਇਆ ਕਿ ਧੰਨ ਗੁਰੂ ਗੋਬਿੰਦ ਸਿੰਘ ਦੇ ਮਾਤਾ ਤੇ ਸਾਹਿਬਜ਼ਾਦੇ ਮੇਰੇ ਘਰ ਵਿੱਚ। ਕਹਿੰਦੇ ਉਹਨੇ ਪ੍ਰਸ਼ਾਦਾ ਲੈ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਛਕਾਇਆ। 7 ਪੋਹ ਦੀ ਰਾਤ ਨੂੰ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੇ ਕਰੀਮ ਬਖਸ਼ ਦੇ ਘਰ ਪ੍ਰਸ਼ਾਦਾ ਛਕਿਆ ਤੇ ਮਾਤਾ ਜੀ ਤੇ ਸਾਹਿਬਜ਼ਾਦੇ ਉਸ ਛਪਰੀ ਦੇ ਵਿੱਚ ਪੈ ਗਏ ਤੇ ਕੁੰਮਾ ਮਾਸ਼ਕੀ ਉਹ ਛਪਰੀ ਤੋਂ ਬਾਹਰ ਪੈ ਗਿਆ ਤੇ ਸਾਰੀ ਰਾਤ ਸਮੇਂ ਦੀਆਂ ਸਰਕਾਰਾਂ ਨੂੰ ਲਾਹਨਤਾਂ ਪਾਉਂਦਾ ਰਿਹਾ ਤੇ ਕਹਿੰਦਾ ਸਾਡੀ ਖਾਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਸਾਡੀ ਖਾਤਰ ਆਪਣਾ ਉਹਨਾਂ ਦਾ ਪਰਿਵਾਰ ਜਿਹੜਾ ਉਹ ਵਿਛੜਿਆ ਹੋਇਆ ਹੈ, ਸਾਡੀ ਖਾਤਰ ਉਹ ਏਦਾਂ ਦਿਨ ਕੱਟ ਰਹੇ ਨੇ। ਇਸ ਤਰ੍ਹਾਂ ਸਾਧ ਸੰਗਤ 7 ਪੋਹ ਦੀ ਰਾਤ ਧੰਨ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਨੇ ਕਰੀਮ ਬਖਸ਼ ਦੇ ਘਰ ਉਹਦੀ ਛਪਰੀ ਦੇ ਵਿੱਚ ਬਤੀਤ ਕੀਤੀ ਤੇ ਇਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਆ ਗਏ ਨੇ। ਉੱਥੇ ਉਹਨਾਂ ਨੇ 7 ਪੋਹ ਦੀ ਰਾਤ ਬਤੀਤ ਕੀਤੀ। ਹੁਣ 8 ਪੋਹ ਨੂੰ ਕੱਲ੍ਹ ਨੂੰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਉਹਨਾਂ ਦਾ ਸ਼ਹਾਦਤ ਵਾਲਾ ਦਿਨ ਹੈ ਅਤੇ ਹੋਰ ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਉਹ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕਰਦੇ ਨੇ। ਹੁਣ 8 ਪੋਹ ਨੂੰ ਕੀ ਵਾਪਰਦਾ ਹੈ, ਛੋਟੇ ਸਾਹਿਬਜ਼ਾਦਿਆਂ ਨਾਲ ਕੀ ਵਾਪਰਦਾ ਹੈ, ਇਹ ਆਪਾਂ ਕੱਲ੍ਹ ਨੂੰ ਜਿਹੜਾ ਉਹ ਸਮਝਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।